ਤੂੜੀ ਟਰਾਲੀ ਲਾਰ ਸੀ।
ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ।
ਉਧਰ ਲਾ ਦੇਣੇ ਹਸਪਤਾਲ ਕੋਲੇ।
ਤੇ ਟਾਈਮ ਜਿਹੜਾ ਜੀ ਛੇ ਵੱਜ ਕੇ ਤੇ ਪਚਵੰਜਾ ਛਪੰਜਾ ਮਿੰਟ ਹੋ ਗਿਆ ਤੇ ਪੰਜ ਕੁ ਮਿੰਟ ਰਹਿ ਗਏ ਜੀ।
ਟਰਾਲੀ ਮੈਂ ਮੋੜਨ ਗਿਆ ਤੇ ਉਹ ਝਾੜੀਆਂ ਹੀ ਸਿੱਟੀ ਜਾਵੇ। ਮੈਂ ਵੀ ਗੱਟਾ ਕਾਹਦਾ ਇਹ? ਕਹਿੰਦਾ ਮਿੱਟੀ ਦਾ ਯਾਰ, ਮੈਂ ਇੱਥੇ ਪਿਆ ਸੀਗਾ ਵੀ ਲਿਫਟ ਤੇ ਰੱਖਣਾ ਲਾਰ ਆ। ਤੇਰੇ ਪਿੰਡੋਂ ਆਇਆ ਗੱਟਾ, ਇੱਥੇ ਨਹੀਂ ਆਇਆ ਸੀ।
ਹਾਂ ਦੇਖੋ ਜੀ, ਕੱਲ੍ਹ ਕੋਈ ਬੰਦਾ ਆਪਦੀ ਲੈਫਟ ਦੇ ਟਰਾਲੀ ਦੇ ਜਿਹੜਾ ਗੱਟਾ ਰੱਖ ਲਿਆ ਜੀ, ਦੇਖੋ ਜੀ ਮਿੱਟੀ ਦਾ।
ਤੇਰੀ ਟਰਾਲੀ ਥੋੜੀ, ਇਹਨੂੰ ਪਤਾ ਸੀ ਵਾੜ ਲੈਣੀ ਇੱਥੇ ਭੈਣ ਟਰਾਲੀ ਲਾਰ ਆ ਵੀ ਗੱਟਾ ਭਰ ਕੇ ਰੱਖ। ਪਿੰਡੋਂ ਆਇਆ ਮੂੰਹ ਮੇਰਾ
ਤੇ
ਮੈंने ਕਹਾ
ਤੇ ਆ ਇੰਨੇ ਕੁ ਨਗ ਆਏ ਅੱਜ, ਦੋ ਚਾਰ ਛੇ ਅੱਠ ਦਸ, ਦਸ ਟਰਾਲੀਆਂ ਆਈਆਂ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਤੇ ਤਰੀਕ ਅੱਜ ਹੈਗੀ ਜੀ ਪੱਚੀ ਅਗਸਤ, ਸੌਰੀ ਪੱਚੀ ਸਤੰਬਰ ਦੋ ਹਜ਼ਾਰ ਪੱਚੀ। ਤੇ ਬਸ ਇੱਕ ਅੱਧਾ ਮਿੰਟ ਰਹਿ ਗਿਆ ਜੀ ਬੋਲੀ ਸ਼ੁਰੂ ਹੋਣ 'ਚ, ਤੇ ਕਰਦੇ ਹਾਂ ਬੋਲੀ ਸ਼ੁਰੂ ਅੱਜ। ਤੇ ਅੱਜ ਤਾਂ ਵਾਹਵਾ ਰੌਣਕਾਂ ਲੱਗੀਆਂ, ਗਿਆਰਾਂ ਕੁ ਨਗ ਹੋ ਗਿਆ ਤਕਰੀਬਨ। ਤੇ ਗਾਹਕ ਵੀ ਅੱਜ ਹਜੇ ਥੋੜ੍ਹੇ ਆਏ ਆ, ਇੱਧਰ ਇੰਨੇ ਗਾਹਕ ਖੜੇ ਆ।
ਆਇਆ ਆਇਆ ਦੋ ਲਾਉਣੀਆਂ ਮੋਤੀ ਜਨਾ ਪਹਿਲਾਂ ਹੀ।
ਤੇ ਬਸ ਇੱਕ ਅੱਧੇ ਮਿੰਟ ਦੀ ਦੇਰ ਆ ਜੀ। ਇਹ ਜੀ ਕੋਟਕਪੂਰਾ ਮੰਡੀ, ਟਾਈਮ ਜਿਹੜਾ ਜੀ ਸਵੇਰ ਦੇ ਸੱਤ ਵੱਜ ਗਏ ਜੀ ਬਸ। ਲਓ ਜੀ ਗਾਹਕ ਵੀ ਆ ਗਏ ਸਾਰੇ ਤੇ ਕੰਮ ਕਰਦੇ ਆ ਸ਼ੁਰੂ ਜੀ। ਕੱਲ੍ਹ ਜਿਹੜੀ ਤੂੜੀ ਵਿਕੀ ਹੈ ਜੀ, ਉਹ ਵਿਕੀ ਹੈ ਜੀ ਚਾਰ ਸੌ ਤੋਂ ਲੈ ਕੇ ਸਾਢੇ ਚਾਰ ਸੌ ਤੱਕ ਵਿਕੀ ਹੈ ਜੀ। ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ, ਸਾਢੇ ਚਾਰ ਸੌ ਤੱਕ ਗਈ ਇੱਕ ਟਰਾਲੀ। ਤੇ ਅੱਜ ਨਗ ਵਾਹਵਾ ਆਏ ਆ, ਬਾਕੀ ਫਿਰ ਦੇਖਦੇ ਆ ਕਿੱਥੋਂ ਤੱਕ ਜਾਂਦੀ ਹੈ ਤੂੜੀ। ਇਹ ਵੀਡੀਓ ਨਾਲ ਜੁੜੇ ਰਿਹਾ ਕਰੋ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ ਵੀਡੀਓ ਤੇ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਜੀ ਕਿੱਥੋਂ ਕਿੱਥੋਂ ਦੇਖ ਰਹੇ ਜੀ ਵੀਡੀਓ ਨੂੰ। ਤੇ ਆਪਾਂ ਪਹਿਲੀ ਟਰਾਲੀ ਤੋਂ ਜਿਹੜੀ ਬੋਲੀ ਆਪਾਂ ਸ਼ੁਰੂ ਕਰਾਂਗੇ ਜੀ। ਬਸ ਇੱਕ ਅੱਧੇ ਮਿੰਟ ਦੀ ਦੇਰੀ ਹੈ ਜੀ, ਆਵਾਜ਼ ਜਿਹੜੀ ਵੱਜਣ ਵਾਲੀ ਆਪਾਂ ਨੂੰ। ਲਓ ਜੀ ਬੋਲੀ ਲਾਉਣ ਵਾਲੇ ਵੀ ਆ ਗਏ ਸਾਹਮਣੇ, ਮੋਟਰਸਾਈਕਲ ਖੜ ਗਿਆ ਤੇ ਬਸ ਬੋਲੀ ਜਿਹੜੀ ਸ਼ੁਰੂ ਹੋ ਗਈ ਹੁਣ। ਕੋਟਕਪੂਰਾ ਮੰਡੀ ਹੈ ਜੀ, ਤਰੀਕ ਅੱਜ ਹੈਗੀ ਜੀ ਪੱਚੀ ਸਤੰਬਰ ਦੋ ਹਜ਼ਾਰ ਪੱਚੀ ਤੇ ਕੋਟਕਪੂਰਾ ਮੰਡੀ, ਟਾਈਮ ਸਵੇਰ ਦੇ ਸੱਤ ਵੱਜ ਗਏ ਜੀ। ਆਹ ਦੇਖੋ ਜੀ ਇੰਨੇ ਗਾਹਕ ਆ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ। ਤੇ ਕਿੱਥੋਂ ਕਿੱਥੋਂ ਦੇਖਦੇ ਆ ਜੀ ਇਹ ਵੀ ਦੱਸਿਆ ਕਰੋ ਜੀ ਵੀਡੀਓ ਤੇ।
ਤੂੜੀ ਬਾਰੇ ਜਾਂ ਬਾਸਮਤੀ ਦੇ ਰੇਟਾਂ ਬਾਰੇ ਜੋ ਕੁਝ ਪੁੱਛਣਾ ਹੁੰਦਾ ਤਾਂ ਜੀ ਕਮੈਂਟ ਕਰ ਦਿਆ ਕਰੋ ਜੀ। ਆਪਾਂ ਬਾਰਾਂ ਕੁ ਵਜੇ, ਵੈਸੇ ਤਾਂ ਗਿਆਰਾਂ ਵਜੇ ਬੋਲੀ ਸ਼ੁਰੂ ਹੁੰਦੀ ਹੈ ਕੋਟਕਪੂਰੇ ਮੰਡੀ ਦੇ ਵਿੱਚ ਬਾਸਮਤੀ ਦੀ, ਪਰ ਆਪਾਂ ਸਾਢੇ ਗਿਆਰਾਂ ਵਜੇ ਵੀਡੀਓ ਬਣਾ ਕੇ ਤੇ ਬਾਰਾਂ ਇੱਕ ਵਜੇ ਆਪਾਂ ਵੀਡੀਓ ਪਾਈ ਦੀ ਹੈ ਜੀ। ਬਾਕੀ ਅੱਜ ਹੋ ਸਕੇ ਤਾਂ ਲਾਈਵ ਹੋਵਾਂਗੇ ਜੀ ਬਾਸਮਤੀ ਦੀ ਬੋਲੀ ਤੇ ਵੀ। ਬਾਸਮਤੀ ਦਾ ਰੇਟ ਹੈ ਜਿਹੜੇ ਕੋਟਕਪੂਰਾ ਮੰਡੀ ਦੇ ਵਿੱਚ ਕੱਲ੍ਹ ਜਿਹੜਾ ਰਿਹਾ ਜੀ, ਉਹ ਤਿੰਨ ਹਜ਼ਾਰ ਤੋਂ ਲੈ ਕੇ ਇਕੱਤੀ ਸੌ ਤੱਕ ਰਿਹਾ ਜੀ। ਬਸ ਲਾਸਟ ਰੇਟ ਇਕੱਤੀ ਸੌ ਕੁਛ ਰੁਪਈਏ ਸੀਗਾ ਜੀ। ਬਾਕੀ ਆਪਾਂ ਵੀਡੀਓ ਪਾਈ ਆ, ਉਹ 'ਚ ਦੇਖ ਲਿਓ ਜੀ। ਰੇਟ ਘੱਟ ਗਿਆ ਜੀ, ਕੱਲ੍ਹ ਤੇਤੀ ਸੌ ਤੱਕ ਪਹੁੰਚ ਗਿਆ ਸੀਗਾ, ਤੇਤੀ ਸੌ, ਸਾਢੇ ਤੇਤੀ ਸੌ, ਤੇਤੀ ਸੌ ਸੱਤਰ ਵੀ ਲੱਗੇ ਸੀਗੇ ਜੀ ਇੱਕ ਦੋ ਦਿਨ ਪਹਿਲਾਂ ਤੇ, ਪਰ ਕੱਲ੍ਹ ਜਿਹੜਾ ਰੇਟ ਦੋ ਸੌ ਰੁਪਈਆ ਘੱਟ ਗਿਆ ਤੇ ਬਾਸਮਤੀ ਵੀ ਘੱਟ ਗਈ ਤੇ ਰੇਟ ਵੀ ਘੱਟ ਗਈ ਜੀ। ਬਾਕੀ ਹੁਣ ਜਿਹੜਾ ਝੋਨਾ ਦਾ ਰੇਟ ਹੈ ਜੀ, ਉਹ ਤੇ ਤੇਈ ਸੌ ਉਨਾਸੀ ਰੁਪਈਏ ਜੀ, ਇੱਕ ਘੱਟ ਅੱਸੀ ਰੁਪਈਏ ਜੀ। ਲਓ ਜੀ, ਬੋਲੀ ਸ਼ੁਰੂ ਹੋਣ ਲੱਗੀ ਆ ਤੇ ਵੀਡੀਓ ਨਾਲ ਜੁੜੇ ਰਹੋ ਜੀ।
ਆਇਆ ਕਹਿੰਦਾ ਇੱਥੇ ਲਾਉਂਦਾ ਸੀ, ਮੈਂ ਕਿਹਾ ਲਾਉਣਾ ਤਾਂ ਮੈਂ ਚੱਲਿਆ ਬਾਈ, ਪੈਸੇ ਚਲਾ ਜੀ ਤੂੰ ਲਿਆ। ਆ ਮੇਰਾ ਸਾਲਾ ਕਿੱਧਰੋਂ ਆ ਗਿਆ?
ਓਏ ਗਾਲਾਂ ਨਹੀਂ ਕੱਢ।
ਗਾਲਾਂ ਕੱਢੀ ਜਾਂਦੇ ਇੱਕ ਦੂਜੇ ਨੂੰ ਤੁਸੀਂ।
ਲਓ ਜੀ, ਇਹ ਅੰਦਰ ਦੀ ਤੂੜੀ ਹੈ ਜੀ।
ਬੋਲੋ ਵੀ ਅੰਦਰ ਦੀ ਤੂੜੀ ਆ। ਆ ਜਾਓ ਬਾਈ, ਆ ਜਾਓ, ਗੱਲਾਂ ਛੱਡ ਦਿਓ ਹੁਣ।
ਹਾਂ, ਇੱਧਰ ਆਓ ਹੁਣ।
ਐਵੇਂ ਘਲੇਰੀ ਰੱਖੂਗਾ ਐਵੇਂ। ਢਾਈ ਸੌ ਰੱਖ ਤੂੰ, ਬੋਲੀ ਕਰ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਢਾਈ ਸੌ ਪਚਵੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਰੁਪਏ, ਦੋ ਸੌ ਪੈਂਹਠ ਰੁਪਏ। ਬੋਲਾਂ ਬਾਈ ਕਿਨੇ? ਦੋ ਸੌ ਪੈਂਹਠ ਰੁਪਏ ਬਾਈ ਜੀ।
ਲਓ ਜੀ, ਪਹਿਲੀ ਟਰਾਲੀ ਦਾ ਰੇਟ ਜਿਹੜਾ ਜੀ ਦੋ ਸੌ ਤੇ ਪੈਂਹਠ ਰੁਪਏ ਲੱਗਿਆ ਜੀ ਤੇ ਨਗ ਨੌ ਹੋਰ ਆ ਜੀ, ਟੋਟਲ ਨਗ ਆ ਜੀ ਦਸ।
ਹਾਂਜੀ,
ਤੇ ਦੂਸਰੀ ਟਰਾਲੀ ਤੇ ਦੇਖਦੇ ਹਾਂ ਜੀ।
ਨਹਿਰ ਦੇ ਨਾਲ ਨਾਲ ਜਾਊਗਾ ਯਾਰ। ਤਿੰਨ ਸੌ ਰੁਪਏ ਕਿਰਾਇਆ ਬਾਈ। ਨਹੀਂ ਦੱਸਿਆ ਨਾ ਮੈਂ। ਨਹੀਂ ਨਹੀਂ, ਕੋਈ ਨਹੀਂ। ਹਾਂਜੀ ਬੋਲੋ। ਤਿੰਨ ਸੌ ਰੁਪਿਆ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਤੀਹ ਰੁਪਏ, ਤਿੰਨ ਸੌ ਤੀਹ ਰੁਪਏ। ਬੋਲਾਂ ਬਾਈ ਕਿਨੇ? ਤਿੰਨ ਸੌ ਤੀਹ ਰੁਪਏ ਰਾਮ ਸਾਹਿਬ।
ਲਓ ਜੀ, ਪਹਿਲੀ ਦੋ ਸੌ ਪੈਂਹਠ, ਤੀਜੀ ਤਿੰਨ ਸੌ ਤੇ ਵੀਹ ਰੁਪਏ ਲੱਗ ਗਈ ਜੀ ਦੂਜੀ ਟਰਾਲੀ। ਤੇ ਦੂਜੀ ਟਰਾਲੀ ਦਾ ਰੇਟ ਸੋਹਣਾ ਲੱਗ ਗਿਆ ਜੀ। ਤੇ ਬਾਕੀ ਫਿਰ ਤੀਜੀ ਟਰਾਲੀ ਤੇ ਦੇਖਦੇ ਹਾਂ ਜੀ।
ਓ ਠੀਕ ਹੈ, ਠੀਕ ਹੈ,
ਗਾਹਕ ਹੋਰ ਆ ਗਏ ਦੋ ਚਾਰ ਜੀ।
ਵੀਡੀਓ ਨਾਲ ਜੁੜੇ ਰਿਹਾ ਕਰੋ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ
ਕਿਹਦੀ ਆ ਬਾਈ?
ਸ਼ੇਅਰ ਕਰ ਦਿਓ ਜੀ, ਸ਼ੇਅਰ ਕਰ ਦਿਓ ਵੀਡੀਓ ਨੂੰ।
ਆਏਂ ਰੱਖਿਆ ਨਾ ਮੈਂ। ਹਾਂਜੀ ਹਾਂਜੀ, ਤਿੰਨ ਸੌ ਰੁਪਈਆ ਯਾਰ, ਤਿੰਨ ਸੌ ਰੁਪਈਆ।
ਲਓ ਜੀ ਤਿੰਨ ਸੌ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤਿੰਨ ਸੌ ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਤਿੰਨ ਸੌ ਸੱਠ ਰੁਪਈਆ ਬੋਲਾਂਗੇ ਨਾ, ਤਿੰਨ ਸੌ ਸੱਠ ਰੁਪਈਏ।
ਲਓ ਜੀ ਤੀਜੀ ਟਰਾਲੀ ਆ ਗਈ, ਤਿੰਨ ਸੌ ਤੇ ਸੱਠ ਰੁਪਏ ਲੱਗ ਗਈ ਜੀ, ਕਿਉਂਕਿ ਇਹਦੀ ਬੋਲੀ ਜਿਹੜੀ ਤਿੰਨ ਸੌ ਤੋਂ ਜਿਹੜੀ ਸ਼ੁਰੂ ਹੋਈ ਸੀ ਤੇ ਤਿੰਨ ਸੌ ਤੇ ਸੱਠ ਰੁਪਏ ਤੱਕ ਪਹੁੰਚ ਗਈ ਆ ਜੀ। ਇੱਕ ਟਰਾਲੀ ਹੋਰ ਆ ਗਈ ਜੀ ਸਾਹਮਣੇ, ਦੇਖੋ ਟਰਾਲੀ ਮੁੜ ਗਈ ਆ। ਇੱਕ ਨਗ ਹੋਰ ਹੋਰ ਆ ਗਈ ਤੇ ਗਿਆਰਾਂ ਨਗ ਹੋ ਗਈ ਜੀ।
ਹਾਂ ਵੀ ਰਾਜੂ ਜਾਂਦਾ। ਨਹੀਂ ਨਹੀਂ, ਰਾਜੂ ਜਾਊਗਾ।
ਨਹੀਂ ਨਹੀਂ, ਆ ਚੱਲਿਆ।
ਬੰਦਾ ਹੈਗਾ ਨਾਲ ਯਾਰ।
ਕੋਈ ਨਹੀਂ ਚੁਕਾਊਗਾ ਨਾ।
ਮੈਂ ਚਕਾ ਦੂੰਗਾ।
ਇਹ ਅੰਦਰ ਦੀ ਆ ਕਿ ਬਾਹਰ ਦੀ?
ਹਾਂਜੀ।
ਅੰਦਰ ਦੀ, ਅੰਦਰ ਦੀ, ਅੰਦਰ ਦੀ।
ਦੇਖ ਲਾ, ਕਬਲਾ ਨਾ ਹੋਵੇ ਵਿੱਚ।
ਅੰਦਰ ਦੀ ਮਹਾ ਮੈਂ ਤਾਂ ਮਾੜੀ ਮੋੜ ਕੰਧ ਕੁੰਧ ਨਾਲ ਆਵਾਜ਼ ਰੱਗ ਮੋਠੋ, ਗੱਲ ਵੱਖਰੀ ਆ।
ਪੁੱਛਿਆ ਤੈਨੂੰ ਮੁੜ ਕੇ ਉੱਥੇ ਵਾਂਗੂ ਕੰਡਾ ਨਿਕਲਣ ਵਿੱਚੋਂ। ਹਾਂ ਵੀਰੇ, ਮੁੜ ਕੇ ਔਖਾ ਹੁੰਦਾ ਯਾਰ।
ਨਾ ਨਾ, ਅੰਦਰ ਦੀ ਆ।
ਅੰਦਰ ਦੀ ਤੂੜੀ ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਸੱਠ, ਸੱਤਰ, ਅੱਸੀ, ਨੱਬੇ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ?
ਲਓ ਜੀ ਅੰਦਰ ਦੀ ਤੂੜੀ ਹੈ ਜੀ।
ਪੰਜ ਕਰਾਂ ਜਾਊਗਾ।
ਮੈਂ ਪੰਜ ਨਹੀਂ ਜਾਏਗਾ ਬਾਈ। ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨਾ?
ਕਰਾਇਆ ਤਿੰਨ ਸੌ ਨਹੀਂ ਗਾਣਾ।
ਤਿੰਨ ਸੌ ਪੰਜ ਰੁਪਏ ਬਾਈ।
ਲਓ ਜੀ ਇਹ ਲੱਗ ਗਈ ਤਿੰਨ ਸੌ ਤੇ ਪੰਜ ਰੁਪਏ ਲੱਗ ਗਈ ਚੌਥੀ ਟਰਾਲੀ। ਤੇ ਹੁਣ ਤੱਕ ਦਾ ਜਿਹੜਾ ਸਿਰਾ ਰੇਟ ਆ ਜੀ ਉਹ ਤਿੰਨ ਸੌ ਤੇ ਸੱਠ ਰੁਪਏ ਜੀ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ ਵੀਡੀਓ ਤੇ।
ਹੁਣ ਲਾਉਣਾ ਬਾਈ ਨਹੀਂ ਰਾਜੂ ਚੰਬੜ ਜਾ ਤਾਂ ਨੂੰ ਪਤਾ ਕੋਈ ਨਹੀਂ ਅੱਜ
ਰਸਾ ਮਾੜਾ ਹੀ ਆ।
ਆਵੇ ਕਾਲਾ ਪੱਲੀਆਂ ਪਾੜਦਾ ਏ
ਤਿੰਨ ਸੌ ਪੰਜ ਵਿਕੀ ਆ।
ਕਿੱਥੇ
ਮੈਂ ਤੈਨੂੰ ਤਾਂ ਜਾਣਾ ਨਾਲ ਦੀ ਨਾਲ ਹੀ ਫੋਨ ਕਰੂੰ ਬਾਈ।
ਕਰਨਾ ਹੀ ਪੈਣਾ। ਬੋਲੋ ਜੀ, ਬੱਸ ਰਹਿਣ ਦੇ, ਬਹਿ ਜਾ ਉੱਤੇ ਹੀ।
ਬਸ ਬਸ ਬਈ ਉਹ ਬਸ ਉੱਤੇ ਨਾ ਪਾ ਦੀ ਹੁਣ।
ਉੱਤੇ ਬੈਠਾ ਰਹਿ ਹੁਣ।
ਹਾਂ ਬੋਲੋ ਬਾਈ।
ਰੱਖ ਢਾਈ ਸੌ।
ਢਾਈ ਸੌ, ਪਚਵੰਜਾ, ਪਚਵੰਜਾ, ਦੋ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ,
ਕੇਵਲ ਚਲੋ ਜੀ,
ਦੋ ਸੌ ਪਚਾਸੀ ਬੋਲਾਂਗੇ ਨਾ?
ਆ ਜਾਓ।
ਦੋ ਸੌ ਪਚਾਸੀ ਰੁਪਏ। ਕਿਹਦੀ ਡਾਲੀ ਬਾਈ?
ਆ ਤੁਹਾਡੇ ਸਾਹਮਣੇ ਬਈ ਤੁਸੀਂ ਤੁਸੀਂ ਦੱਸੋ।
ਲਓ ਜੀ, ਇਹ ਲੱਗੀ ਦੋ ਸੌ ਤੇ ਪਚਾਸੀ ਰੁਪਏ ਲੱਗ ਗਈ ਜੀ ਪੰਜਵੀਂ ਟਰਾਲੀ, ਤੇ ਪੰਜ ਰੰਗ ਜਿਹੜੇ ਹੋਰ ਰਹਿ ਗਏ ਜੀ।
ਉਹੀ ਦਾ ਭਾਅ ਲਾਓ, ਜੱਟਾਂ ਦਾ ਨਾਲ ਲਾਓ, ਧੱਕਾ ਕੋਈ ਨਹੀਂ।
ਤੇ
ਹਾਂ ਦੱਸੋ ਲਿਖੀਏ।
ਬਾਈ ਕਹਿੰਦਾ ਵੀ ਦੋ ਸੌ ਤੇ ਪਚਾਸੀ ਰੁਪਏ ਘੱਟ ਆ। ਇਹ ਟਰਾਲੀ ਦੀ ਬੋਲੀ ਹੋਈ ਹੈ ਦੋ ਸੌ ਤੇ ਪਚਾਸੀ ਰੁਪਏ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ ਜੀ ਅੱਗੇ ਲਾਈਵ ਨੂੰ। ਆਪਦੇ WhatsApp ਦੇ ਨੰਬਰਾਂ ਤੇ WhatsApp ਦੇ ਗਰੁੱਪਾਂ ਤੇ ਸ਼ੇਅਰ ਕਰਿਆ ਕਰੋ ਜੀ।
ਲਾਲ ਆ ਜੱਗੇ ਦਾ, ਜੱਗੇ ਦਾ ਫੋਟੋ ਬਾਹਰ ਦੀ ਆ ਬਈ, ਇਹਦੇ ਆਣਾ ਆਪਦੀ ਦੀ ਪੂਰੀ ਸਾਰੀ। ਹਾਂ ਬਈ,
ਲਓ ਜੀ, ਬਾਹਰ ਦੀ ਤੂੜੀ ਹੈ ਜੀ।
ਨਾ ਮਿੱਟੀ ਘੜਾ ਨਹੀਂਗਾ। ਤੂੜੀ ਰੋਜ਼ ਲੈਂਦੀ ਆ, ਕੋਈ ਦੂਜੇ ਲਾਂਭਾ ਨਹੀਂ ਆਇਆ। ਕੱਲ ਦੀ ਤੂੰ ਲੈ ਗਈ ਯਾਰ। ਬੋਲੋ ਜੀ ਬੋਲੋ।
ਦੋ ਸੌ ਰੁਪਇਆ।
ਦੋ ਸੌ ਪੰਜ, ਇਹਦਾ ਢਾਈ ਸੌ ਚੁੰਜਾ ਸੱਠ, ਦੋ ਸੌ ਸੱਠ ਰੁਪਏ। ਹਾਂ ਬਈ, ਦੋ ਸੌ ਸੱਠ ਬੋਲਣਾ ਕਿ ਨਾ? ਦੋ ਸੌ ਸੱਠ ਰੁਪਏ ਜਲਦਰ ਨਹੀਂ ਵੇਚਣੀ। ਕੁੰਟਲ ਆ ਜਾਂਦਾ ਅਗਲੇ ਦਿਨ ਭਰਾਵਾ। ਕੀ ਵੀ ਆ ਬਾਈ ਅੰਦਰ ਦੀ ਬਾਈ, ਅੰਦਰ ਦੀ ਥੋੜੀ ਬੋਲੋ ਜੀ।
ਆਪਣੀ ਆਪਣੀ ਅੰਦਰ ਦੀ ਅੰਦਰ ਦੀ ਦੋ ਸੌ ਪੰਜਾਹ।
ਪੁੱਛ ਲਿਆ ਜਾਊਗਾ ਪੰਜ ਨਹੀਂ। ਦੋ ਸੌ ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾ ਬਾਈ ਕਿਨੇ? ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤਿੰਨ ਸੌ ਤੀਹ ਰੁਪਏ ਬੋਲਦਾ ਕੋਈ? ਤਿੰਨ ਸੌ ਤੀਹ ਰੁਪਏ ਬਾਈ।
ਲਓ ਜੀ, ਹੁਣ ਤੱਕ ਦਾ ਜਿਹੜਾ ਸਿਰਾ ਰੇਟ ਆ ਜੀ ਉਹ ਤਿੰਨ ਸੌ ਤੇ ਤੀਹ ਰੁਪਏ ਜੀ। ਤੇ ਚਾਰ ਜਿਹੜੀਆਂ ਟਰਾਲੀਆਂ ਹੋਰ ਰਹਿ ਗਈਆਂ ਜੀ। ਚਾਰ ਟਰਾਲੀਆਂ ਦੇਖਦੇ ਆ ਕਿੱਥੋਂ ਤੱਕ ਰੇਟ ਜਾਂਦਾ। ਅੱਜ ਜਿਹੜਾ ਸਿਰਾ ਰੇਟ ਆ ਜੀ ਤਿੰਨ ਸੌ ਤੇ ਸੱਠ ਰੁਪਏ ਸ਼ਾਇਦ ਜੀ, ਤੇ ਬਾਕੀ ਆਹ ਲੱਗੀ ਤਿੰਨ ਸੌ ਤੇ ਵੀਹ ਰੁਪਏ।
ਕੀ ਹੈ ਬਾਈ?
ਪੰਜ ਕਿਲੇ ਦਾ ਹੁੰਦਾ, ਦਸ ਦੀ ਤੇਲ ਖਰਚਾ ਫਿਰ ਹੁੰਦਾ।
ਦੋ ਸੌ ਅੱਸੀ ਰੁਪਏ ਯਾਰ। ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤਿੰਨ ਸੌ ਤੀਹ ਰੁਪਏ ਬੋਲਾਂਗੇ ਨਾ। ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਦਾ ਕੋਈ? ਸਾਢੇ ਤਿੰਨ ਸੌ ਬਾਈ ਜੀ।
ਲਓ ਜੀ, ਇਹ ਲੱਗੀ ਸਾਢੇ ਤਿੰਨ ਸੌ ਰੁਪਇਆ ਲੱਗ ਗਿਆ ਜੀ। ਤੇ ਤਿੰਨ ਅੱਗ ਹੋਰ ਰਹਿ ਗਏ ਜੀ, ਸੱਤ ਟਰਾਲੀਆਂ ਦੀ ਜਿਹੜੀ ਬੋਲੀ ਹੋ ਗਈ ਜੀ। ਇਹ ਲੱਗੀ ਸਾਢੇ ਤਿੰਨ ਸੌ ਰੁਪਇਆ ਰੇਟ ਲੱਗਿਆ ਜੀ। ਤੇ ਇੰਨੇ ਕੁ ਗਾਹਕ ਰਹਿ ਗਏ, ਥੋੜ੍ਹੇ ਜਿਹੇ ਗਾਹਕ ਰਹਿ ਗਏ ਤੇ ਟਰਾਲੀਆਂ ਵੀ ਤਿੰਨ ਰਹਿ ਗਈਆਂ ਜੀ।
ਖਾਲੀ ਤੁਲੀ
ਅੱਗੇ ਵੀ ਐਂ ਚੱਲ ਜਾਂਦਾ ਕੰਮ, ਉਹ ਬਾਈ ਦੇ ਕੱਲ ਲਾ ਕੇ ਗਏ।
ਲੈ ਬਾਈ ਨੂੰ ਥੱਲੇ ਜੇ ਲਾ।
ਕੋਈ ਦੁਬਾਰੇ ਆਉਣਾ ਪੈਂਦਾ, ਹੋਰ ਤਾਂ ਕੋਈ ਚੱਕਰ ਨਹੀਂ ਆਪਾਂ ਨੂੰ।
ਚਲਾਓ ਜੀ, ਆ ਜਾਓ।
ਚਲੋ ਜੀ।
ਤਲਾਬ ਜੀ ਹੈ ਬਾਈ, ਸਾਰੀ ਜੀ ਆਊਗੀ। ਬੋਲੋ ਬਾਈ। ਹੈ ਬੋਲਣਾ ਕੋਈ? ਇਹਦਾ ਦੋ ਸੌ ਰੁਪਿਆ, ਦੋ ਸੌ, ਦੋ ਸੌ। ਹਾਂ ਬੋਲਿਆ ਦੋ ਸੌ। ਬੋਲਾਂਗੇ ਨਾ ਬਾਈ ਜੀ? ਦੋ ਸੌ ਕਿਹੜੀ ਜਾਂਦੀ ਆ?
ਆਪਣੀ ਆ।
ਦੋ ਸੌ ਰੁਪਿਆ ਬਾਈ ਜੀ।
ਲਓ ਜੀ, ਦੋ ਸੌ ਰੁਪਇਆ ਲੱਗੀ ਜੀ।
ਹੈਂ ਦੇਖ ਬਾਈ,
ਲਓ ਜੀ, ਦੋ ਸੌ ਰੁਪਇਆ ਲੱਗ ਗਿਆ ਜੀ ਟਰਾਲੀ। ਥੋੜ੍ਹਾ ਜਿਹਾ ਰੰਗ ਦਾ ਫਰਕ ਸੀਗਾ ਤੇ ਬਾਕੀ ਥੋੜ੍ਹੀ ਸਲਾਬ ਸੀਗੀ ਵਿੱਚ। ਉਧਰ ਦੇਖੋ ਮੁੰਡਾ ਚੈੱਕ ਕਰੀ ਜਾਂਦਾ, ਸਲਾਬ ਸੀਗੀ, ਰੰਗ ਵੀ ਬਹੁਤ ਜ਼ਿਆਦਾ ਲਾਲ ਸੀਗਾ। ਦੋ ਸੌ ਰੁਪਇਆ ਲੱਗੀ ਜੀ।
ਅੰਦਰ ਦੀ ਥੋੜੀ ਬਾਈ ਬੋਲੋ ਬੋਲੋ ਬੋਲੋ। ਆ ਮੇਰੀ ਸੁਧਾ ਹੋ ਕੇ ਜਾਵੜੀ ਅੱਜ। ਉਹ ਗੱਟੇ ਲਈ ਸੁਧਾ ਮੇਰੀ ਕੱਲ ਦੀ। ਹਾਂ ਲੈਂਦੇ ਨਹੀਂ ਆਪਣੇ ਭੇਜੋ।
ਖੁੱਲੀ ਹੈ ਉੱਤੇ ਪੰਡਾ ਦਸ ਬਾਰਾਂ ਪੰਡਾ,
ਆ ਦੋ ਸੌ ਅੱਸੀ ਰੁਪਏ ਯਾਰ,
ਦਸ ਬਾਰਾਂ ਪੰਡਾ ਚਿੱਟੀ ਤੂੜੀ ਅੰਦਰ,
ਦੋ ਸੌ ਅੱਸੀ ਰੁਪਏ। ਇਹ ਤੂੜੀ ਚੰਗੀ ਤੂੜੀ ਦਾ ਮੁੱਲ ਤਾਂ ਰੱਖਣਾ ਚਾਲੀ ਤੱਕ ਬੋਲੀ ਜਾਂਦਾ ਤੂੰ ਯਾਰ।
ਜਮਾ ਚਿੱਟੀ ਤੂੜੀ।
ਉਹੀ ਗੱਲ ਸਾਢੇ ਤਿੰਨ ਸੌ ਤੁਸੀਂ ਬੋਲੀ ਜਾਂਦੇ ਆ। ਨਹੀਂ ਲੈਣੀ ਤਾਂ ਕੋਈ ਨਹੀਂ, ਮੈਂ ਭੇਜ ਦਿੰਦਾ। ਅੱਸੀ ਨਹੀਂ ਲੈਣੀ ਤਾਂ ਅੱਸੀ ਰੁਪਏ, ਦੋ ਸੌ ਅੱਸੀ ਰੁਪਏ ਬੋਲਣਾ ਬਾਈ ਕਿ ਨਾ? ਦੋ ਸੌ ਅੱਸੀ ਰੁਪਏ ਦੇ
ਲਓ ਜੀ, ਇਹ ਲੱਗੀ ਦੋ ਸੌ ਤੇ ਅੱਸੀ ਰੁਪਏ ਜੀ।
ਬਾਈ। ਇਹ ਤਾਂ ਹੁਣ ਬੋਲੀ ਦੇ ਸਿਰ ਤੇ ਗਾਹਕ ਨਾਲ ਬੋਲੇ ਤਾਂ ਗਾਂਹ ਵਧੇ।
ਲਓ ਜੀ, ਇੱਕ ਟਰਾਲੀ ਰਹਿ ਗਈ ਜੀ।
ਇਹ ਤਾਂ ਜੇ ਥੱਲੇ ਫਿਰਦਾ ਸੀ, ਮੈਂ ਤਾਂ ਦੋ ਸੌ ਅੱਸੀ ਰੱਖੇ ਆ।
ਤਿੰਨ ਸੌ ਦਾ ਕਰੋ ਪੂਰਾ ਯਾਰ।
ਤਾਂ ਬੋਲੀ ਤੇ ਸਿਰੇ ਕੋਈ ਨਾਲ ਬੋਲਦਾ ਨੱਬੇ ਲੈ ਯਾਰ, ਲੈ ਲੈ।
ਸਾਢੇ ਤਿੰਨ ਸੌ ਚਿੱਟੀ ਤੂੜੀ ਹੈ ਬਾਈ ਅੰਦਰ ਦੀ, ਯਾਰ ਪੰਡਾ ਨਹੀਂ ਮੈਲਾ ਲੱਗਦਾ। ਤਿੰਨ ਸੌ ਲਿਖਦੀ।
ਉਹ ਬਾ ਬਾਈ ਧੱਕੇ ਨਾਲ ਤਾਂ ਨਹੀਂ ਹੁਣ ਉਹ ਅਗਲਾ ਤਾਂ ਬੋਲਦਾ ਨਹੀਂ।
ਕਿਹੜੇ ਪੈਸੇ ਲਾਉਣੀ
ਚੱਲ ਮੈਂ ਨਾਲ ਹੀ ਆ ਕਿਰਾਇਆ ਕੋਈ ਆ ਟਕਮਾ ਕੋਈ ਨਾਲ ਆ ਯਾਰ। ਤੇ ਜਦੋਂ ਦੁਬਾਰਾ ਰੋਡ ਤੇ ਜਾਣਾ ਉਦੋਂ
ਟਰਾਲੀ ਜੈਕ ਚੱਕਾਂਗੇ ਬਾਈ, ਢੇਰੀ ਕਰਨੀ ਹੁੰਦੀ ਬਾਈ ਤੇ ਹੋਰ ਕੀ ਹੈ
ਤੇਰੀ ਥੋੜੀ ਬਾਈ ਯਾਰ ਹਾਂ ਹੋ ਜਾ ਯਾਰ, ਤੇਰੀ ਕਿੱਥੋਂ ਕਰ ਜਾਣਗੇ ਤਾਂ ਤੈਨੂੰ
ਯਾਰ। ਢੇਰੀ ਕਰ ਦਿਆਂਗੇ, ਗਲੀ ਚ ਲਵਾ ਲਈ ਤੂੰ ਗਾਂ ਤਾਂ ਚੱਕੀ ਜਾਈਂ ਬਾਅਦ ਚ ਪੰਡਾ।
ਹਾਂ ਖੁੱਲਾ ਨਹੀਂ ਵੀਰੇ।
ਯਾਰ ਬਾਤ
ਹਾਂ, ਤੇ ਢੇਰੀ ਕਰ ਦਿਆਂਗੇ, ਜੈਕ ਚੱਕ ਦਿਆਂਗੇ ਬਸ। ਬਾਈ ਖਰਾਬ ਆ ਬਾਈ ਯਾਰ ਸਾਰੀ ਤੂੜੀ ਤਾਂ ਵੇਖੋ ਚੜ ਕੇ ਆਮੋ ਮੁੜ ਕੇ ਫਿਰ ਉਹ ਲਾਂਭੇ ਵਾਲਾ ਕੰਮ। ਜੈਕ ਬਾਈ ਢੇਰੀ ਕਰਨੀ ਉਤਲੀਆਂ ਪੰਡਾ ਦੀਆਂ ਚੱਕ ਲਈ, ਢੇਰੀ ਕਰ ਦਿਆਂਗੇ।
ਲਓ ਜਿਹੜੀ ਦੋ ਸੌ ਰੁਪਏ ਰੇਟ ਲੱਗੀ ਸੀ ਤੂੜੀ, ਉਹਦਾ ਥੋੜ੍ਹਾ ਜਿਹਾ ਰੌਲਾ ਪੈ ਗਿਆ, ਥੋੜ੍ਹੀ ਜ਼ਿਆਦਾ ਖਰਾਬ ਆ, ਗਾਹਕ ਕਹਿੰਦਾ।
ਓਏ ਲੱਗ ਜੂਗੀ ਤੇ ਮਾੜੀ ਕਈ ਵੀ ਕਰੀ ਜਾਂਦਾ।
ਢੇਰੀ ਕਰ ਨਹੀਂ ਨਹੀਂ, ਜਮਾ ਹੋਈ ਤਾਂ ਫਿਰ ਲਾ ਦੀ।
ਜਮਾ ਤਾਂ ਨਹੀਂ ਬਾਈ ਵਿੱਚ?
ਨਹੀਂ ਨਹੀਂ ਯਾਰ,
ਨਹੀਂ ਯਾਰ,
ਨਹੀਂ ਨਹੀਂ, ਸਾਰੀ ਇੱਕੋ ਜਿਹੀ ਹੈ ਯਾਰ।
ਉਹ ਆਪ ਦੱਸੀ ਜਾਂਦਾ ਯਾਰ।
ਯਾਰ ਇਹਦੇ ਸਾਹਮਣੇ ਹੀ ਆ ਹੁਣ, ਕਿਹੜੇ
ਰਹਿਣ ਦੇ।
ਹਾਂ।
ਐਵੇਂ
ਇੱਕੋ ਜੀ ਆ ਜਮਾ ਬਾਈ।
ਰੌਲਾ ਦੋ ਸੌ ਰੁਪਈਏ ਨਾਲੇ ਕੋਈ ਰੇਟ।
ਲਓ ਜੀ ਲਾਸਟ ਟਰਾਲੀ ਰਹਿ ਗਈ ਜੀ।
ਆ ਗਿੱਲੀ ਗੁੱਲੀ ਤਾਂ ਨਹੀਂ ਬਾਈ?
ਅੰਦਰ ਦੀ ਵਧੀਆ ਤੂੜੀ ਆ।
ਹਾਂ ਬਈ, ਢਾਈ ਸੌ ਰੁਪਿਆ ਚੱਲੂਗੀ ਆ ਵੀ। ਪਚਵੰਜਾ, ਸੱਠ, ਹਾਂ ਬੋਲਾਂ, ਪੈਂਹਠ, ਸੱਤਰ, ਪਝੱਤਰ, ਅੱਸੀ, ਦਸੀ, ਪਚਾਸੀ, ਪਚਾਸੀ ਬੋਲਾਂਗੇ ਨਾ, ਨੱਬੇ, ਪਚਾਨਵੇਂ, ਪਚਾਨਵੇਂ ਬੋਲਾਂਗੇ ਨਾ, ਪਚਾਨਵੇਂ ਰੁਪਏ ਨਹੀਂ ਵੇਚਣੀ ਬਾਈ।
ਲਓ ਜੀ ਇਹ ਲੱਗੀ ਸੀ ਦੋ ਸੌ ਤੇ ਪਚਾਨਵੇਂ ਰੁਪਏ ਲੱਗੀ ਸੀ ਤੇ ਬਾਈ ਕਹਿੰਦਾ ਵੀ ਨਹੀਂ ਵੇਚਣੀ, ਰੇਟ ਥੋੜ੍ਹਾ। ਤੇ ਅੱਜ ਦਸ ਕੁ ਨਾਗ ਆਏ ਸੀਗੇ ਜੀ ਤੇ ਰੇਟ ਜਿਹੜਾ ਅੱਜ ਸਿਰਾ ਰੇਟ ਰਿਹਾ ਜੀ ਉਹ ਤਿੰਨ ਸੌ ਤੇ ਸੱਠ ਰੁਪਏ ਰਿਹਾ ਜੀ ਕੋਟਕਪੂਰਾ ਮੰਡੀ ਦਾ। ਦੋ ਸੌ ਤੋਂ ਲੈ ਕੇ ਤਿੰਨ ਸੌ ਸੱਠ ਤੱਕ ਗਈ ਜੀ ਤੂੜੀ। ਤੇ ਆਹ ਤਿੰਨ ਨਗ ਰਹਿ ਗਏ ਜੀ। ਆਹ ਇੱਕ ਨਗ ਦਾ ਤਾਂ ਹਜੇ ਰੌਲਾ ਹੀ ਚੱਲੀ ਜਾਂਦਾ ਜੀ। ਇਹ ਆਂਦੇ ਵੀ ਖਰਾਬ ਜ਼ਿਆਦਾ, ਜਿਹੜੀ ਦੋ ਸੌ ਰੁਪਇਆ ਲੱਗੀ ਹੈ ਤੂੜੀ ਉਹ ਲੱਗੀ ਜੀ ਦੋ ਸੌ ਪਚਾਨਵੇਂ ਰੁਪਏ। ਤੇ ਬਾਈ ਕਹਿੰਦਾ ਵੀ ਦਸ ਪੰਜ ਹੋਰ ਵਧਾਓ ਫਿਰ ਜਾਵਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਅੱਜ ਲਾਈਵ ਨਾਲ ਜੁੜਨ ਲਈ। ਤੇ ਵੀਡੀਓ ਨੂੰ ਸ਼ੇਅਰ ਲਾਈਕ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਠੀਕ ਸੱਤ ਵਜੇ ਜੀ।